ਬੇਅੰਤ ਇਹ ਸਾਡੇ ਮੀਟਿੰਗ ਹੋਈ ਹੈ ਵਿਧਾਨ ਸਭਾ ਹਲਕਾ ਬਟੰਡਾ ਜਿਹੜਾ ਤਲਵੰਡੀ ਸਾਬੋ ਕਿਉਂਕਿ ਮੈਂ ਜ਼ਿਲ੍ਹਾ ਪ੍ਰਧਾਨ ਆ ਸੋ ਅਸੀਂ ਸਾਰੇ ਸੰਗਠਨ ਦਾ ਰਿਵਿਊ ਕਰ ਰਹੇ ਆ ਇਸ ਸਬੰਧ ਵਿੱਚ ਸਾਡੀ ਪਾਰਟੀ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਉਹਨਾਂ ਨੇ ਸਾਡੀ ਜਿਹੜੀ ਡਿਊਟੀ ਪਿਛਲੇ ਦਿਨ ਲਾਈ ਸੀ ਕਿ ਅਸੀਂ ਚੰਡੀਗੜ੍ਹ ਦੇ ਵਿੱਚ 4 ਘੰਟੇ ਮੀਟਿੰਗ ਕਰੰਡ ਕੀਤੀ ਸੀ ਸਾਰੇ ਸੰਗਠਨ ਦਾ ਰਿਵਿਊ ਹੋਣਾ ਹੈ ਬੂਥ ਪੱਧਰ ਤੇ ਪਿੰਡ-ਪਿੰਡ ਜਾਣਾ ਹੈ ਘਰ-ਘਰ ਜਾਣਾ ਹੈ ਪਿੰਡੀਆਂ ਸੱਥਾਂ ਦੇ ਵਿੱਚ ਜਾਣਾ ਹੈ ਪਹਿਲਾਂ ਵਾਲੀਆਂ ਪਾਰਟੀਆਂ ਕੀ ਸੀ ਵੀ ਦਫ਼ਤਰਾਂ ਦੇ ਚ ਵਾਹ ਕਿ ਬੂਥ ਕਮੇਟੀਆਂ ਬਣ ਜਾਂਦੀਆਂ ਸੀ ਕਾਗਜ਼ੀ ਪੱਤਰੀ ਗੱਲਮਤ ਹੁੰਦੀ ਸੀ ਪਰ ਹੁਣ ਸਾਡੇ ਸਾਰੇ ਵਿਧਾਇਕ ਸਹਿਬ ਸਾਡੇ ਮੰਤਰੀ ਸਾਡੇ ਲੋਕ ਸਭਾ ਅੰਚਾਰਜ ਸਾਡੇ ਜ਼ਿਲ੍ਹਾ ਪ੍ਰਧਾਨ ਸਾਡੇ ਸਕੱਤਰ ਸਾਡੇ ਦਫ਼ਤਰ ਜਿਹੜੇ ਅੰਚਾਰਜ ਆ ਸਾਰਿਆਂ ਨੇ ਸਮਾਂ ਬੰਧਾ ਹੈ ਤਕਰੀਬਨ 15 ਮਾਰਚ ਤੋਂ ਪਹਿਲਾਂ ਪਹਿਲਾਂ ਅਸੀਂ ਸਾਰੀ ਇਹ ਜਿਹੜੀ ਸਾਡੀ ਚੋਣ ਪ੍ਰਕਿਰਿਆ ਇਸ ਨੂੰ ਪੂਰਾ ਕਰਨਾ ਹਰ ਪਿੰਡ ਦੇ ਵਿੱਚ ਜਾਵਾਂਗੇ ਜਿਹੜੇ ਸਾਡੇ ਪਾਰਟ ਦੀ ਨੀਤੀਆਂ ਨੂੰ ਪਿਆਰ ਕਰਨ ਵਾਲੇ ਸਾਡੇ ਵਲੰਟੀਅਰ ਸਹਿਬਾਨ ਸਾਡਾ ਯੂਥ ਆ ਚਾਹੇ ਸਾਡੀਆਂ ਪੰਚਾਇਤਾਂ ਵਾਲੇ ਨੇ ਜਿਹੜੇ ਆਮ ਆਦੀ 파ਰਟ ਨੇ ਜੁੜੇ ਹੋਏ ਲੰਬੇ ਸਮੇਂ ਤੋਂ ਉਹਨੂੰ ਅਸੀਂ ਰਿਕਾਰਡ ਤੇ ਲੈ ਕੇ ਆਉਣਾ ਹੈ ਉਸ ਤੋਂ ਬਾਅਦ ਅਸੀਂ ਨਵੀਆਂ ਜ਼ਿੰਮੇਵਾਰੀਆਂ ਜਿਹੜੀਆਂ ਹੈਗੀਆਂ ਉਹ ਉਹਨਾਂ ਚੁਣੇ ਹੋਏ ਵਲੰਟੀਆਂ ਨੂੰ ਦੇਵਾਂਗੇ ਬਲਕਾਰ ਸਿੱਧੂ ਜੀ ਤੁਹਾਡਾ ਵੀ ਨਾਮ ਹੈਗਾ ਜਿਹੜੀ ਜੀ ਗੱਲ ਇਹ ਆ ਵੀ ਮੈਂ ਵੀ ਸਵੇਰੇ ਉਹ ਆਡੀਓ ਸੁਣੀ ਆ ਬਹੁਤ ਸਾਰੇ ਸਤਿਕਾਰਯੋਗ ਪੱਤਰਕਾਰ ਸਹਿਬਾਨਾਂ ਦਾ ਮੈਨੂੰ ਲਗਾਤਾਰ ਸਵੇਰ ਤੋਂ ਫੋਨ ਆ ਰਹੇ ਨੇ ਸੋ ਮੈਂ ਮਹਿਸੂਸ ਕਰਦਾ ਕਿ ਹਜੇ ਉਸ ਵੀਡੀਓ ਬਾਰੇ ਇਹ ਨਹੀਂ ਕਿਹਾ ਜਾ ਸਕਦਾ ਕਿ ਉਹ ਮਤਲਬ ਸਹੀ ਹੈ ਜਾਂ ਗਲਤ ਹੈ ਇਸ ਦੀ ਹਜੇ ਜਾਂਚ ਪੜਤਾਲ ਜਿਹੜੀ ਹੈਗੀ ਆ ਉਹ ਚੱਲ ਰਹੀ ਆ ਪਰ ਮੈਂ ਇਸ ਗੱਲ ਨੂੰ ਮੰਦਭਗਾ ਕਹਿਣਾ ਕਿਉਂਕਿ ਦੋ ਦੋਸਤਾਂ ਦੀ ਜਿਹੜੀ ਕਨਵਰਸੇਸ਼ਨ ਹੈ ਗੱਲਬਾਤ ਹੈ ਉਹ ਲੀਕ ਨਹੀਂ ਹੋਣੀ ਚਾਹੀਦੀ ਸੀ ਉਸ ਤੋਂ ਬਾਅਦ ਜੋ ਉਸ ਦੇ ਵਿੱਚ ਸ਼ਬਦਾਵਲੀ ਆ ਉਹ ਵੀ ਜਿਹੜੀ ਹੈਗੀ ਆ ਬੜੀ ਚਿੰਤਾ ਵਾਲੀ ਗੱਲ ਹੈ ਕਿਉਂਕਿ ਹਰੇਕ ਵਿਅਕਤੀ ਦਾ ਮਾਣ ਸਨਮਾਨ ਰਤਵਾ ਸੋ ਇਹ ਜਾਂਚ ਦਾ ਵਿਸ਼ਾ ਹੈ ਕਿ ਇਹ ਜਿਹੜੀ ਆਡੀਓ ਹੈ ਇਸ ਨੂੰ ਕਾਲਪਨਿਕ ਹੈ ਜਾਂ ਅਸਲੀਅਤ ਹੈ ਉਸ ਦੇ ਬਾਰੇ ਜਿਹੜੀ ਮੈਂ ਕੋਈ ਟਿੱਪਣੀ ਹੈ ਉਹ ਉਸ ਤੋਂ ਬਾਅਦ ਕਰੂੰਗਾ ਬਾਕੀ ਇਸ ਬਾਰੇ ਐਮ ਐਲ ਏ ਸਾਹਿਬ ਜਿਹੜਾ ਹੈਗਾ ਵਿਸਥਾਰ ਦੇ ਵਿੱਚ ਤੁਹਾਨੂੰ ਜਾਣਕਾਰੀ ਦੇ ਸਕਦੇ ਹੈ ਹਾਂਜੀ ਉਹ ਬਣਨੀ ਜਾਂਦਾ ਕਹਿੰਦਾ ਜੀ ਤੋੜ ਫਰੋੜ ਕੇ ਪੇਸ਼ ਕੀਤੀ ਹੈ ਮਤਲਬ ਇਹ ਬਣਦੇ ਵੀ ਮੇਰੀ ਹੈ ਗੱਲ ਇਹ ਹੈ ਇਸ ਬਾਰੇ ਐਮ ਐਲ ਏ ਸਾਹਿਬ ਦੱਸ ਸਕਦੇ ਆ ਕਿਉਂਕਿ ਮੈਂ ਸੁਣੀ ਆ ਸਵੇਰੇ ਸੁਣੀ ਆ ਤੋੜ ਫਰੋੜ ਕੇ ਪੇਸ਼ ਕੀਤੀ ਹੈ ਇੱਕ ਜਾਂਚ ਦਾ ਵਿਸ਼ਾ ਹੈ ਕਿਉਂਕਿ ਪਰਚਾ ਹੋ ਇਹਦੇ ਵਿੱਚ ਸਾਰਾ ਕੁਝ ਫਰੈਂਸਿਸਕ ਲੈਬ ਦੇ ਬਰਾਹੀਂ ਤੈਅ ਹੋ ਜਾਣਾ ਅੱਜ ਕੱਲ ਸੋਸ਼ਲ ਮੀਡੀਆ ਤੇ ਜਵਾਨਾਂ ਇੱਕ ਬਹੁਤ ਸਾਰੀਆਂ ਜਿਹੜੀਆਂ ਵੀਡੀਓਜ਼ ਆ ਜਾਂ ਫੋਟੋ ਆ ਅਸੀਂ ਦੇਖਦੇ ਹਾਂ ਫੇਸਬੁੱਕ ਤੇ ਘਟਵੜ ਹੋ ਜਾਂਦੀ ਹੈ ਆਵਾਜ਼ ਕਿਸੇ ਦੀ ਹੋਰ ਹੁੰਦੀ ਹੈ ਫੋਟੋ ਕਿਸੇ ਦੀ ਹੋਰ ਹੁੰਦੀ ਹੈ ਇਸ ਕਰਕੇ ਮੈਂ ਬੜੀ ਜ਼ਿੰਮੇਵਾਰੀ ਦੇ ਨਾਲ ਕਿਸੇ ਬਾਤ ਵਾਦ ਵਿੱਚ ਨਹੀਂ ਪੈਣਾ ਚਾਹੁੰਦਾ ਕੋਈ ਇਸ ਤਰ੍ਹਾਂ ਟਿੱਪਣੀ ਨਹੀਂ ਕਰਨਾ ਚਾਹੁੰਦਾ ਜਿੱਨਾ ਜਿਹੜੀ ਸਾਰੀ ਗੱਲ ਸਾਫ਼ ਤੇ ਸਪਸ਼ਟ ਨਹੀਂ ਹੋ ਜਾਂਦੀ ਕਿਉਂਕਿ ਇਸ ਵਿੱਚ ਬਹੁਤ ਸਾਰੇ ਧਿਰਾਂ ਬਹੁਤ ਸਾਰਾ ਮੀਡੀਆ ਬਹੁਤ ਸਾਰੇ ਇਨਸਾਨਸਨ ਜਥੇਬੰਦੀਆਂ ਉਹ ਆਪਣੀ ਆਪਣੀ ਗੱਲ ਕਹਿ ਰਹੀਆਂ ਐਮਐਲ ਸਾਹਿਬ ਆਪਣਾ ਪੱਖ ਰੱਖ ਰਹੇ ਨੇ ਕਿਉਂਕਿ ਜੇਠੀ ਸਾਹਿਬ ਵੀ ਉਹਨਾਂ ਦੇ ਜਿਹੜਾ ਕਿਚਨ ਕੈਬਨਟ ਕਿਉਂਕਿ ਇਹ ਜਿਹੜਾ ਜੇਠੀ ਪਰਿਵਾਰ ਤੇ ਸਰਦਾਰ ਬਲਕਾਰ ਸਿੰਘ ਸਿੱਧੂ ਉਹ ਉਹਨਾਂ ਦਾ ਬੜਾ ਕਰੀਬੀ ਦਹਾਕਿਆਂ ਪੁਰਾਣੀ ਉਹਨਾਂ ਦੀ ਸਾਹਜ ਹੈ ਸੋ ਇਹਦੇ ਪਿੱਛੇ ਕੀ ਕਾਰਨ ਹੈ ਕਿਉਂਕਿ ਇਹ ਜਿਹੜੀ ਰਿਕਾਰਡਿੰਗ ਹੈ ਇਹ 3 ਸਾਲ ਪੁਰਾਣੀ ਹੈ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਦੀ ਰਿਕਾਰਡਿੰਗ ਹੈ ਸੋ ਹੁਣ ਇਹ ਕਿਉਂ ਨਿਕਲੀ ਗਿਆ ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈ ਆ ਜੇ ਇਹਨਾਂ ਦੇ મતਭੇਦ ਕਾਫੀ ਸਮਾਂ ਪਹਿਲਾਂ ਹੋਏ ਸੀ ਉਦੋਂ ਕਿਉਂ ਨਹੀਂ ਇਸ ਨੂੰ ਜਾਗਰ ਕੀਤਾ ਗਿਆ ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈ ਸੋ ਇਹ ਮੀਡੀਆ ਦੇ ਵਿੱਚ ਕਿਵੇਂ ਆਈ ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈ ਉਹ ਜਿਹੜੇ ਜੇਠੀ ਫੈਮਿਲੀ ਕਹਿ ਰਹੀ ਹੈ ਕਿ ਅਸੀਂ ਬੜੇ ਜ਼ਿੰਮੇਵਾਰ ਸੱਜਣਾ ਸ਼ਹਿਰ ਦੇ ਔਰ ਉਹਨਾਂ ਨੇ ਇਹ ਗੱਲ ਵੀ ਕਹੀ ਹੈ ਕਿ ਅਸੀਂ ਬੜੇ ਦਾਅਵੇ ਦੇ ਨਾਲ ਕਿਸੇ ਗੁਰਦੁਆਰਿਆਂ ਤੇ ਜਾ ਕੇ ਕਿਸੇ ਮੰਦਿਰ ਤੇ ਜਾ ਕੇ ਕਿਸ ਮਸਜਿਦ ਤੇ ਜਾ ਕੇ ਕਹਿ ਸਕਦੇ ਹਾਂ ਕਿ ਅਸੀਂ ਇਹ ਵੀਡੀਓ ਜਿਹੜੀ ਲਿੰਕ ਜਾਰੀ ਨਹੀਂ ਕੀਤਾ ਸੋ ਬਹੁਤ ਸਰੀਆਂ ਗੱਲਾਂ ਦੇ ਹਜੇ ਜਾਂਚ ਹੋਣੀ ਬਾਕੀ ਆ ਸੋ ਬੜਾ ਸੈਂਸਿਟਿਵ ਇਸ਼ੂ ਹੈ ਸੋ ਇਸ ਸਬੰਧ ਵਿੱਚ ਮੈਂ ਇਹੀ ਕਹਿ ਸਕਦਾ ਹਾਂ ਕਿ ਜਦੋਂ ਸਾਰੀ ਗੱਲ ਸਾਫ਼ ਤੇ ਸਪਸ਼ਟ ਹੋਊਗੀ ਆ ਐਮਐਲਏ ਸਾਹਿਬ ਇਸ ਬਾਰੇ ਕੀ ਕਹਿੰਦੇ ਨੇ ਕੀ ਉਹਨਾਂ ਦੇ ਵਿਚਾਰ ਆ ਕੀ ਉਹਨਾਂ ਦੀ ਟਿੱਪਣੀ ਆ ਉਸ ਤੋਂ ਬਾਅਦ ਹੀ ਮੈਂ ਕੋਈ ਗੱਲ ਆਪਣੀ ਕਹਿ ਸਕਦਾ ਹਾਂ ਸਹੀ ਲੱਗਦੀ ਚਾਹੀਦਾ ਸੀ ਤਾਂ ਕਿ ਪਰਚਾ ਦੇਣਾ ਚਾਹੀਦਾ ਸੀ ਪੱਤਰਕਾਰ ਮੈਂ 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 ਮੇਰੀ ਬੇਨਤੀ ਸੁਣੋ ਮੈਂ ਮੇਰੀ ਬੇਨਤੀ ਸੁਣੋ ਤੁਸੀਂ ਮੇਰਾ 25 ਸਾਲ ਦਾ ਇਤਿਹਾਸ ਚੈੱਕ ਕਰ ਲਓ ਮੈਂ ਪਰਚਿਆਂ ਦੀ ਰਾਜਨੀਤੀ ਤੇ ਬਹੁਤ ਬਰੋਤ ਆ ਕਿਸੇ ਸਮੱਸਿਆ ਦਾ ਹੱਲ ਪਰਚਾ ਨਹੀਂ ਹੁੰਦਾ ਹਰੇਕ ਸਮੱਸਿਆ ਦਾ ਹੱਲ ਜਿਹੜਾ ਉਹ ਗੱਲਬਾਤ ਦੇ ਵਿੱਚ ਹੁੰਦਾ ਹੈ ਮੈਂ ਮਹਿਸੂਸ ਕਰਦਾ ਕਿ ਮੈਂ ਇਹ ਮੈਂ ਮਹਿਸੂਸ ਕਰਦਾ ਕਿ ਸਾਨੂੰ ਇਸ ਤਰ੍ਹਾਂ ਦੇ ਸੈਂਸਿਟਿਵ ਇਸ਼ੂ ਕਿਉਂਕਿ ਜਿਹੜਾ ਪੱਤਰਕਾਰ ਹੈ ਉਹ ਵੀ ਸਾਡਾ ਇੱਕ ਮੇਨ ਥੰਮ ਹੈ ਸਾਡੀ ਰਾਜਨੀਤੀ ਦਾ ਪਿੱਲਰ ਹੈ ਸੋ ਇੱਕ ਜਿਹੜਾ ਰਾਜਨੀ ਕੋਈ ਲੀਡਰ ਹੈ ਕੋਈ ਰਾਜਨੀਤ ਉਹ ਵੀ ਸਾਡਾ ਬੜਾ ਅਹਿਮ ਹਿੱਸਾ ਸਾਡੀ ਡੈਮੋਕ੍ਰੇਸੀ ਦਾ ਸਾਡੇ ਲੋਕਤੰਤਰ ਦਾ ਜੇ ਸਾਡੇ ਵਿੱਚ ਕਿਤੇ ਵੀ ਕੋਈ ਵਿਚਾਰਾਂ ਦਾ ਮਤਭੇਦ ਆਉਂਦਾ ਕੋਈ ਟਕਰਾਅ ਆਉਂਦਾ ਸਾਨੂੰ ਇੱਕ ਟੇਬਲ ਤੇ ਬੈਠ ਜਾਣਾ ਚਾਹੀਦਾ ਹੈ ਇੱਕ ਮੀਟਿੰਗ 'ਚ ਬੈਠ ਜਾਣਾ ਚਾਹੀਦਾ ਹੈ ਇੱਕ ਮੰਚ ਤੇ ਬੈਠ ਕੇ ਉਸ ਸਮੱਸਿਆ ਦਾ ਹੱਲ ਕਰਨਾ ਚਾਹੀਦਾ ਪੱਲਾਪੱਲਾ ਸਾਹਿਬ ਪਾਣੀ ਵੀਡੀਓ ਦੱਸ ਰਹੇ ਹੋ ਜਿਹੜੀ ਗੱਲਾਂ ਹੋਈਆਂ ਉਹ ਸਹੀ ਆ ਉਹਦੇ ਵਿੱਚ ਜਿਹੜੀ ਉਹਦੇ ਬਾਰੇ ਮੈਂ ਨਹੀਂ ਕੁਝ ਕਹਿ ਸਕਦਾ ਕਿਉਂਕਿ ਪੱਲਾਪੱਲਾ ਸਾਹਿਬ ਨੇ ਕਿਹਾ ਸੀ ਵੀ ਪਾਰਟੀ ਦੇ ਸੀਨੀਅਰ ਲੀਡਰਾਂ ਨੂੰ ਇਹ ਆਡੀਓ ਦਿੱਤੀ ਸੀ ਪਰ ਪਾਰਟੀ ਦੇ ਸੀਨੀਅਰ ਲੀਡਰ ਨੇ ਕਿਸੇ ਨੇ ਕੋਈ ਉਹਦੇ ਤੇ ਨਾ ਕੋਈ ਕਾਰਵਾਈ ਕੀਤੀ ਹੈ ਕਿਉਂਕਿ ਕਾਫੀ ਚਿਰ ਪਹਿਲਾਂ ਉਹਨਾਂ ਦੇ ਉਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਪਰ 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 ਮੈਂ ਇਹੀ ਕਹਿ ਸਕਦਾ ਮੇਰੇ ਕੋਲੇ ਜੇ ਉਹਨਾਂ ਨੇ ਵੀਡੀਓ ਦਿੱਤੀ ਹੁੰਦੀ ਕੋਈ ਲਿਖਤੀ ਰਿਕਾਰਡ ਹੁੰਦਾ ਤਾਂ ਮੈਂ ਉਸ ਨੂੰ ਅੱਗੇ ਹਾਈ ਕਮਾਂਡ ਤੱਕ ਪਹੁੰਚਾਉਣ ਦੀ ਮੇਰੀ ਡਿਊਟੀ ਬਣਦੀ ਸੀ ਬਤੌਰ ਜ਼ਿਲ੍ਹਾ ਪ੍ਰਧਾਨ ਸੋ ਫਿਰ ਉਹੀ ਗੱਲ ਆ ਜਾਂਦੀ ਹੈ ਕਿ ਲੱਗੀ ਜਾਰੀ ਤੋਂ ਪਤਾ ਨਹੀਂ ਕੀ ਹੁੰਦਾ ਹੈ ਟੁੱਟੇ ਜਾਂਦਾ ਹੈ ਚਾਰਜ ਨਹੀਂ ਨਹੀਂ ਬਿਲਕੁਲ ਜੀ ਬਿਲਕੁਲ ਇੱਕ ਵਾਰੀ ਹੁੰਦਾ ਦੋ ਵਾਰੀ ਹੁੰਦਾ ਉਹਨੇ ਇਹ ਵੀ ਇਲੈਕਸ਼ਨਾਂ ਵੇਲੇ ਕਿਹਾ ਵੀ ਆਮ ਆਦਮੀ ਪਾਰਟੀ ਦਾ ਐਮਸੀ ਮੇਰੇ ਕੋਲੇ ਆ ਸਕਦਾ ਨਹੀਂ ਮੇਰੇ ਦਰਾਂ ਤੇ ਨਾ ਚੜ੍ਹਿਆ ਉਹ ਪਹਿਲਾਂ ਵੀ ਉਹ ਐਜੀਆਂ ਹਰਕਤਾਂ ਕਰਦਾ ਇਹਨਾਂ ਗੱਲ ਗੱਲ ਇਹ ਹੈ ਏਕ ਬੰਦਾ ਆਪਣਾ ਆਪ ਜ਼ਿੰਮੇਵਾਰ ਹੈ ਏਕ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰੀ ਹੁੰਦੀ ਆ। ਪਾਰਟੀ ਦੇ ਤਾਂ ਥੜੀ ਬੰਦੇ ਵੀ ਉਹਨਾਂ ਨੇ ਗੱਲ ਕੀਤੀ ਵੀ ਇੱਕ ਦਿੱਲੀ ਦਾ ਥੜਾ ਵਾ ਤੇ ਇੱਕ ਪੰਜਾਬ ਦਾ ਥੜਾ। ਤੁਸੀਂ ਸਾਡੀ ਪਾਰਟੀ ਦੇਖੋ ਅਸੀਂ ਬੈਠੇ ਸਾਡੇ ਸਾਡੇ ਥੜੇ ਬੰਦੇ ਕੋਈ ਗੱਲ ਨਹੀਂ ਸਾਡੀ ਜਿਹੜੀ ਦਿੱਲੀ ਦੀ ਟੀਮ ਕਿਉਂਕਿ ਨੈਸ਼ਨਲ ਪਾਰਟੀ ਹੈ ਵਾਰ-ਵਾਰ ਇਹੀ ਗੱਲ ਆਉਂਦੀ ਆ। ਸਾਡੀ ਪਾਰਟੀ ਨੈਸ਼ਨਲ ਹੈ। ਸਾਡੀ ਨੈਸ਼ਨਲ ਪਾਰਟੀ ਦੇ ਜਿਹੜੇ ਜਨਤਾ ਸੈਕਟਰੀ ਨੇ ਜਨਰਲ ਸ੍ਰੀ ਸੰਦੀਪ ਆੜਕ ਜੀ ਆ ਉਹ ਸੰਗਠਨ ਦਾ ਸਮੂਚਾ ਰੂਪਰੇਖਾ ਲਿਖਦੇ ਨੇ। ਅਮਨ ਰੋੜਾ ਜੀ ਸਾਡੇ ਪੰਜਾਬ ਦੇ ਪ੍ਰਧਾਨ ਨੇ, ਭਗਵੰਤ ਸਿੰਘ ਮਾਨ ਜੀ ਸਾਡੇ ਮੁੱਖ ਮੰਤਰੀ ਸਾਹਿਬ ਨੇ, ਸਾਡੇ ਜਨਰਲ ਸੈ ਉਕਸ ਬਣ ਚਾਰਜ ਨੇ ਜ਼ਿਲ੍ਹਾ ਪ੍ਰਧਾਨ ਨੇ ਬਲਾਕ ਪ੍ਰਧਾਨ ਨੇ ਸਾਡੇ ਬੂਥਾਂ ਦੇ ਇੰਚਾਰਜ ਨੇ ਹੁਣ ਸਾਡਾ ਨਵਾਂ ਜਿਹੜਾ ਸੰਗਠਨ ਬਣ ਰਿਹਾ ਸੋ ਸਾਡੀ ਨੈਸ਼ਨਲ ਪਾਰਟੀ ਗੁਜਰਾਤ ਦੇ ਵਿੱਚ ਅੱਗੇ ਵਧੀਆ ਜੰਮੂ ਕਸ਼ਮੀਰ ਦੇ ਵਿੱਚ ਅੱਗੇ ਵਧੀਆ ਛਤੀਸਗੜ ਦੇ ਵਿੱਚ ਅੱਗੇ ਵਧੀਆ ਸੋ ਨੈਸ਼ਨਲ ਪਾਰਟੀ ਆ ਇਸ ਕਰਕੇ ਨੈਸ਼ਨਲ ਲੈਵਲ ਤੇ ਫੈਸਲੇ ਹੁੰਦੇ ਆ ਪੰਜਾਬ ਦੇ ਵਿੱਚ ਸਾਡੀ ਸਰਕਾਰ ਆ ਦਿੱਲੀ ਦੇ ਵਿੱਚ ਤਿੰਨ ਸਰਕਾਰਾਂ ਸਾਡੀਆਂ ਕੰਪਲੀਟ ਹੋ ਜਾਂਣੇ ਬੜਾ ਵਧੀਆ ਉਹਦਾ ਜਿਹੜਾ ਕਾਰਗੁਜ਼ਾਰੀ ਰਹੀ ਆ ਸਿਰਫ 2% ਵੋਟਾਂ ਤੇ ਅਸੀਂ ਪਿੱਛੇ ਰਹੇ ਹਾਂ ਇਸ ਕਰਕੇ ਜਿਹੜੀ ਰਾਜਨੀ ਸਾਡੀ ਦਿੱਲੀ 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 ਵਾਲਾ ਪਾਸਾ ਪੰਜਾਬ ਵਾਲਾ ਪਾਸਾ ਸਾਡੀ ਪਾਰਟੀ ਇਸ ਤਰ੍ਹਾਂ ਕੋਈ ਗੱਲ ਮੈਂ ਇਹੀ ਬੇਨਤੀ ਕਰਦਾ ਹਾਂ ਸਾਰੇ ਲੀਡਰ ਸਾਹਿਬਾਨਾਂ ਨੂੰ ਕਿ ਆਮ ਆਦਮੀ ਪਾਰਟੀ ਨੇ ਸਾਨੂੰ ਬਹੁਤ ਵੱਡਾ ਮਾਣ ਬਹੁਤ ਵੱਡਾ ਸਨਮਾਨ ਬਹੁਤ ਵੱਡਾ ਪਿਆਰ ਬਹੁਤ ਵੱਡਾ ਸਤਿਕਾਰ ਦਿੱਤਾ ਹੈ ਆਮ ਲੋਕਾਂ ਦੇ ਧੀਆਂ ਪੁੱਤ ਮੁੱਖ ਮੰਤਰੀ ਹੈ ਮੰਤਰੀ ਹੈ ਐਮ ਐਲ ਏ ਹੈ ਚੇਅਰਮੈਨ ਹੈ ਆ ਹੁਣ ਦੇਖੋ ਬਠਿੰਡੇ ਦੇ ਵਿੱਚ ਤਾਂ ਚੇਅਰਮੈਨ ਆਮ ਪਰਿਵਾਰਾਂ ਦੇ ਬਣੇ ਆ ਸਾਡੇ ਭੈਣ ਜੀ ਮੰਤਰੀ ਸਾਹਿਬਾ ਬੈਠੇ ਨੇ ਬਲਜਿੰਦਰ ਕੌਰ ਜੀ ਆਮ ਪਰਿਵਾਰ ਦੇ ਨਾਲ ਸੰਬੰਧ ਰੱਖਣ ਵਾਲਿਆ ਸੋ ਇਸ ਕਰਕੇ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਹੈ ਤੇ ਮੈਂ ਇਹੀ ਬੇਨਤੀ ਕਰਦਾ ਵੀ ਸਾਨੂੰ ਸਾਰਿਆਂ ਨੂੰ ਜਿਹੜੀ ਮਰਿਆਦਾ ਹੈਗੀ ਆ ਧਰਨ ਦਾ ਮਾਣ ਹੈ ਸਤਿਕਾਰ ਹੈ ਪਿਆਰ ਹੈ ਮੁਹੱਬਤ ਹੈ ਸਮਾਜਿਕ ਭਾਈਚਾਰਾ ਉਸ ਨੂੰ ਧਿਆਨ ਦੇ ਵਿੱਚ ਰੱਖ ਕੇ ਕਿਸੇ ਤਰ੍ਹਾਂ ਦੀ ਜਿਹੜੀ ਬਿਆਨਬਾਜ਼ੀ ਆ ਉਹ ਕਰਨੀ ਚਾਹੀਦੀ ਹੈ ਜੀ ਆਡੀਓ ਮੋਟ ਕਿ ਜਾਇਦਾ ਵਿੱਚ ਆ ਸੀਗੀ ਇਹ ਲੱਗਦਾ ਨਹੀਂ ਕਿ ਇਹ ਪਰਚਾ ਵੀ ਜਾਂਚ ਕਰਕੇ ਬੈਰੀ ਕਰਨਾ ਚਾਹੀਦਾ ਕਾਲੀ ਕਿਸੇ ਪਰਚਾ ਚਲੋ ਜਿਹੜੀ ਐਫਆਈਆਰ ਹੋਈ ਹੈ ਉਹ ਐਫਆਈਆਰ ਹੋ ਜਾਂਦੀ ਹੁੰਦੀ ਹੈ ਅੱਗੇ ਚਲਾਨ ਪੇਸ਼ ਹੋਣੇ ਨੇ ਉਹ ਸਾਰਾ ਜਾਂਚ ਦਾ ਵਿਛਾ ਉਸ ਦੇ ਵਿੱਚ ਆਊਗਾ ਕਿਉਂਕਿ ਇਸ ਸਬੰਧ ਦੇ ਵਿੱਚ ਸਾਰੀਆਂ ਤਰ੍ਹਾਂ ਜਦੋਂ ਇਨਵੋਲਵ ਹੋ ਜਾਂਦੇ ਨੇ ਤਾਂ ਉਸ ਦੀ ਜਿਹੜੀ ਜਾਂਚ ਪੜਤਾਲ ਵਧੀਆ ਟੰਗਣਾ ਹੋਊ ਸਜ ਟੰਗਣਾ ਹੋ ਇਹ ਮਸਾਹ ਬੜਾ ਗੰਭੀਰ ਹੈ ਇਸ ਬਾਰੇ ਮੈਂ ਇਕੱਲਾ ਕੁਝ ਕਹਿਣ ਦੀ ਸਮਰੱਥਾ ਨਹੀਂ ਰੱਖਦਾ